ਇੱਕ ਰਾਜਾ ਸੀ। ਉਸ ਨੇ ਇੱਕ ਫਕੀਰ ਤੋਂ ਅਜਿਹਾ ਮੰਤਰ ਮੰਗਿਆ ਜੋ ਉਸ ਨੂੰ ਦੁੱਖ ਵਿੱਚ ਵੀ ਸਹਾਰਾ ਦੇਵੇ ਤੇ ਖੁਸ਼ੀ ਵਿੱਚ ਵੀ ਸਹੀ ਰਾਹ ਤੇ ਰੱਖੇ। ਫਕੀਰ ਨੇ ਇੱਕ ਕਾਗਜ਼ ਤੇ ਕੁਝ ਲਿਖਿਆ ਤੇ ਰਾਜੇ ਨੂੰ ਦੇ ਦਿੱਤਾ। ਉਸ ਨੂੰ ਕਿਹਾ, ਇਸ ਨੂੰ ਹੁਣ ਨਾ ਖੋਲ੍ਹੀਂ, ਜਦੋਂ ਜ਼ਿੰਦਗੀ ਦਾ ਸਭ ਤੋਂ ਵੱਡਾ ਦੁੱਖ ਆਵੇ ਜਾਂ ਸਭ ਤੋਂ ਵੱਡੀ ਖੁਸ਼ੀ ਆਵੇ ਤਦ ਖੋਲ੍ਹ ਕੇ ਪੜ੍ਹਨਾ। ਕੁਝ ਸਮੇਂ ਬਾਅਦ ਰਾਜੇ ਨੂੰ ਵੱਡਾ ਦੁੱਖ ਆ ਗਿਆ। ਉਸ ਨੇ ਕਾਗਜ਼ ਖੋਲ੍ਹ ਕੇ ਵੇਖਿਆ ਤੇ ਉਸ ਦਾ ਮਨ ਸ਼ਾਂਤ ਹੋ ਗਿਆ। ਫਿਰ ਜਦੋਂ ਜ਼ਿੰਦਗੀ 'ਚ ਸਭ ਤੋਂ ਵੱਡੀ ਖੁਸ਼ੀ ਆਈ, ਉਸ ਨੇ ਦੁਬਾਰਾ ਖੋਲ੍ਹ ਕੇ ਪੜ੍ਹਿਆ ਤੇ ਉਸ ਦੀ ਖੁਸ਼ੀ ਵੀ ਸ਼ਾਂਤੀ 'ਚ ਬਦਲ ਗਈ। ਉਸ ਕਾਗਜ਼ ਤੇ ਸਿਰਫ ਚਾਰ ਸ਼ਬਦ ਲਿਖੇ ਹੋਏ ਸਨ, ਇਹ ਵੀ ਬੀਤ ਜਾਵੇਗਾ। ਤੇ ਇਹੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੱਚ ਹੈ। ਨਾ ਦੁੱਖ ਸਦਾ ਰਹਿਣੇ ਹੈ, ਨਾ ਖੁਸ਼ੀ। ਜ਼ਿੰਦਗੀ ਦੇ ਹਰ ਮੋੜ ਤੇ ਸ਼ਾਂਤ ਰਹੋ, ਕਿਉਂਕਿ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ।